ਉੱਠਦੀ ਨਹੀਂ, ਟਾਈਮ ਵੇਖ ਕਿੰਨਾ ਹੋ ਗਿਆ।
ਯਾਰ ਮੈਂ ਨਹੀਂ ਇੰਨੇ ਸੌਖੇ ਕਦੀ ਉੱਠੀ।
ਕਮਾਲ ਆ, ਇਹ ਪੇਕੇ ਘਰ ਥੋੜੀ ਆ, ਤੈਨੂੰ ਪਤਾ ਤੂੰ ਹੀ ਕੰਮ ਕਰਨਾ ਵਾ।
ਹਾਏ, ਮੈਂ ਨਹੀਂ ਕਦੀ ਚਾਹ ਬਣਾਈ ਇੰਨੀ ਜਲਦੀ ਉੱਠ ਕੇ। ਉੱਥੇ ਤਾਂ ਮੰਮੀ ਬਣਾਉਂਦੇ ਜਾਂ ਭਾਬੀ ਬਣਾਉਂਦੀ ਚਾਹ।
ਇਹ ਤੁਸੀਂ ਮੈਡਮ ਜੀ ਉੱਥੇ ਥੋੜੀ ਬੈਠੇ ਜੇ।
ਕੀ ਆ ਵੀ ਸਿਆਪਾ ਖਾਨਾ ਜਿਹਾ। ਉੱਥੇ ਵਾਵਾ ਭਾਬੀ ਚਾਹ ਬਣਾ ਲੈਂਦੀ ਸੀ ਸਵੇਰੇ ਸਵੇਰੇ ਤੇ ਮੰਮੀ ਮੰਜੇ ਤੇ ਦੇ ਦਿੰਦੀ ਹੁੰਦੀ ਸੀ ਗਰਮ ਗਰਮ। ਇੱਥੇ ਆ ਗਏ ਸਵੇਰੇ ਹੀ, ਚਾਹ ਬਣਾ, ਚਾਹ ਬਣਾ। ਹਾਏ, ਪਹਿਲੀ ਵਾਰੀ ਚਾਹ ਬਣਾਈ, ਮੈਂ ਤਾਂ ਕਦੀ ਆਪਣੇ ਪੇਕੇ ਚਾਹ ਵੀ ਨਹੀਂ ਬਣਾਈ। ਵੇਖੋ ਕਿੱਦਾਂ ਦੀ ਬਣਦੀ ਆ, ਵੇਖੀ ਜਾਊਗੀ ਹੁਣ ਪਸੰਦ ਆਉਂਦੀ ਕਿ ਨਹੀਂ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਆਲੋ ਚਾਹ।
ਅਜੇ ਲੇਟ ਹੋ ਗਈ ਪੁੱਤ, ਚਾਹ ਉੱਠ ਗਈ।
ਹਾਂਜੀ ਡੈਡੀ ਜੀ, ਥੋੜੀ ਜਿਹੀ ਲੇਟ ਹੋ ਗਈ, ਅੱਜ ਜਾਗ ਹੀ ਨਹੀਂ ਆਈ।
ਚਲੋ ਕੋਈ ਨਹੀਂ, ਸਿਆਲ ਹੈ।
ਆ ਵੀ ਲੈ ਲਓ।
ਹਾਂ ਪੁੱਤ, ਬਹਿ ਜਾ, ਕਿੱਥੇ ਚੱਲੀ?
ਡੈਡੀ ਜੀ, ਮੈਂ ਕੰਮ ਧੰਦਾ ਵੇਖਾਂ ਕੋਈ ਬਾਹਰ।
ਸੇ ਗੱਲ ਸੁਣ ਮੇਰੀ, ਉਹਨਾਂ ਨੇ ਕੁੜੀ ਨੇ ਆਉਣਾ ਅਮਨ ਨੇ। ਤੇ ਕੰਮ ਧੰਦਾ ਕਰ ਲਈ ਜੋ ਕਰਨਾ ਵਾ, ਤੂੰ ਆਪਣਾ ਕੰਮ ਨਿਬੇੜ ਲਈ ਟਾਈਮ ਦੇ ਨਾਲ।
ਅੱਛਾ ਅੱਛਾ ਠੀਕ ਹੈ ਡੈਡੀ ਜੀ।
ਤੇ ਦੋ ਚਾਰ ਦਿਨ ਰਹਿ ਕੇ ਜਾਊਗੀ ਉਹ। ਫੋਨ ਆਇਆ ਸੀ ਉਹਦਾ, ਕਹਿੰਦੀ ਦੋ ਚਾਰ ਦਿਨ ਮੈਂ ਰਹਿ ਕੇ ਜਾਣਾ।
ਚਲੋ ਡੈਡੀ ਜੀ, ਇਹ ਤਾਂ ਵਧੀਆ, ਦੀਦੀ ਰਹਿਣਗੇ ਦੋ ਚਾਰ ਦਿਨ ਤੇ।
ਆਹੋ, ਤੇ ਕੰਮ ਧੰਦਾ ਨਿਬੇੜ ਲਈ ਤੂੰ ਆਪਣਾ ਟਾਈਮ ਨਾਲ।
ਠੀਕ ਹੈ ਡੈਡੀ ਜੀ। ਚਲੋ ਆਹ ਤੇ ਗੱਲ ਵਧੀਆ ਹੋਈ ਹੈ ਨਾ, ਦੀਦੀ ਆਉਣ ਡਈ ਆ, ਚਾਰ ਦਿਨ ਰਹੂਗੀ ਤੇ ਨਾਲ ਕੰਮ ਕੁਮ ਕਰਾਇਆ ਕਰੂਗੀ ਮੇਰੇ ਨਾਲ। ਮੈਂ ਤਾਂ ਕੀ ਇਹਨੂੰ ਚਾਰ ਦਿਨ ਨਹੀਂ, ਮੈਂ ਤੇ ਅੱਠ ਦਿਨ ਰੱਖਣਾ ਇਹਨੂੰ। ਅੱਜ ਦਾ ਤੇ ਕੰਮ ਮੈਂ ਨਿਬੇੜ ਲੂੰਗੀ ਔਖੀ ਸੌਖੀ, ਤੇ ਬਾਕੀ ਦਾ ਕੰਮ ਇਹੋ ਕਰਿਆ ਕਰੂਗੀ ਜਦੋਂ ਆ ਗਈ। ਕਿੰਨਾ ਕੰਮ ਹੁੰਦਾ ਘਰ ਦਾ, ਤੇ ਮੈਂ ਅਰਮਾਨ ਨਾਲ ਰੈਸਟ ਕਰੂੰਗੀ। ਚਲੋ ਕਿੰਨਾ ਕੰਮ ਕਰਨਾ ਪੈਂਦਾ ਵਾ, ਇੰਨਾ ਠੰਡਾ ਪਾਣੀ ਆ। ਖਾ ਕੇ ਤੇ ਭਾਬੀ ਅੱਗੇ ਸੁੱਟਦੇ ਹੀ ਦਿੰਦੇ ਸੀ ਭਾਂਡੇ। ਮੈਂ ਕਦੀ ਭਾਂਡੇ ਵੀ ਨਹੀਂ ਧੋਤੇ ਉੱਥੇ। ਇੱਥੇ ਤਾਂ ਪੋਚੇ ਵੀ ਹੱਥ ਨਾਲ ਹੀ ਲਾਉਣੇ ਪੈਂਦੇ, ਇੱਥੇ ਤਾਂ ਪੋਚੇ ਵੀ ਹੱਥ ਨਾਲ ਹੀ ਲਾਉਣੇ ਪੈਂਦੇ ਆ, ਉੱਥੇ ਤਾਂ ਵਾਹ। ਚਲੋ ਕੰਮ ਤੇ ਸਾਰਾ ਨਿਬੜ ਗਿਆ। ਚੱਲ ਆਹ ਵੀ ਵਧੀਆ ਆਇਆ ਵਾ ਜਿਹੜਾ ਦੀਦੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਖਤਮ ਕਰ ਲਿਆ। ਮੈਂ ਤੇ ਝੱਟ ਫੁਰਤੀ ਦੇ ਨਾਲ ਕੰਮ ਕਰ ਲੈਂਦੀ ਆ। ਇੱਕ ਮੇਰੀ ਭਾਬੀ ਆ ਤੇ ਜਿੱਲ ਮਿਲ ਜਿੱਲ ਮਿਲ ਕਰਦੀ ਰਹਿੰਦੀ, ਸਾਰੀ ਦਿਹਾੜੀ ਕੰਮ ਨੂੰ ਲਮਕਾ ਛੱਡਦੀ ਆ। ਮੈਂ ਤੇ ਝੱਟ ਕੰਮ ਕਰ ਲਿਆ ਵਾ।
ਵੇਖੀ ਦੀਦੀ ਨੇ ਆਉਂਦਿਆਂ ਖੁਸ਼ ਹੋ ਜਾਣਾ ਕਿ ਮੇਰੀ ਭਾਬੀ ਨੇ ਕਿੱਡਾ ਸੋਹਣਾ ਘਰ ਸਵਾਰ ਕੇ ਰੱਖਿਆ ਵਾ, ਕਿੱਡਾ ਸੋਹਣਾ ਘਰ ਸੰਭਾਲ ਲਿਆ ਵਾ, ਕਿੱਡੀ ਸਿਆਣੀ ਭਾਬੀ ਆ। ਵੇਖੀ ਕਿੱਡੀ ਖੁਸ਼ ਹੁੰਦੇ। ਵਧੀਆ ਵਾ, ਵਧੀਆ ਗੱਲ ਆ ਦੀਦੀ ਆਉਣ ਡਈ ਆ। ਅਸੀਂ ਤੇ ਵੇਖੀ ਦੋਵਾਂ ਨੇ ਐ ਪਿਆਰ ਨਾਲ ਰਿਹਾ ਕਰਨਾ ਭੈਣਾਂ ਭੈਣਾਂ ਬਣ ਕੇ।
ਰਾਜ
ਹਾਏ ਹਾਏ, ਫੇਰ ਡੈਡੀ ਨੂੰ ਕੀ ਕੰਮ ਪੈ ਗਿਆ ਹੁਣ? ਹਾਂਜੀ।
ਪੁੱਤ, ਸਬਜ਼ੀ ਲੈ ਆਇਆ ਮੈਂ ਨਾਲ ਦੇ।
ਇੰਨੀ ਸਬਜ਼ੀ ਡੈਡੀ ਜੀ ਲੈ ਆਏ ਜੇ?
ਮੈਂ ਕਿਹਾ ਦੋ ਤਿੰਨ ਦਿਨ ਇਕੱਠੀ ਲੈ ਆਵਾਂ ਤੇ ਕੁੜੀ ਨੇ ਆਉਣਾ ਵਾ ਅਮਨ ਨੇ, ਤੇ ਹੁਣ ਗੋਭੀ ਬਣਾ ਲਈ ਤੇ ਸ਼ਾਮ ਨੂੰ ਆਲੂ ਮਟਰ ਬਣਾ ਲਈ।
ਅੱਛਾ। ਠੀਕ ਹੈ ਡੈਡੀ ਜੀ।
ਚੰਗਾ ਫਿਰ ਮੈਂ ਚੱਲਦਾ।
ਠੀਕ। ਸਮਾਨ ਤੇ ਐਂ ਲੈ ਕੇ ਆਏ ਆ ਜਿੱਦਾਂ ਕਦੇ ਮੇਲ ਨੇ ਆਉਣਾ ਹੁੰਦਾ। ਆਉਣਾ ਤੇ ਇੱਕ ਕੁੜੀ ਨੇ ਹੀ। ਚੱਲ ਮੈਨੂੰ ਕੀ, ਮੈਂ ਕਿਹੜਾ ਕੋਈ ਕੰਮ ਕਰਨਾ, ਆਪੇ ਕਰੂਗੀ, ਉਹਨੇ ਹੀ ਬਣਾਉਣੀ ਆ ਸਬਜ਼ੀ ਪਾਣੀ। ਹਾਏ, ਲੱਗਦਾ ਦੀਦੀ ਆ ਹੀ ਗਈ ਆ, ਵੇਖਾਂ ਭਲਾ। ਦੀਦੀ ਆ ਗਈ ਲੱਗਦਾ। ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਆ ਜਾਓ ਦੀਦੀ, ਅੰਦਰ ਆ ਜਾਓ।
ਭਾਬੀ, ਕਿੱਧਰ ਮੂੰਹ ਚੁੱਕਿਆ ਵਾ?
ਕੀ ਹੋਇਆ ਦੀਦੀ?
ਆ ਬੈਗ ਕਿੰਨੇ ਫੜਨਾ? ਫੜ ਇਹਨੂੰ। ਪਤਾ ਨੀ ਲੱਗਦਾ ਆਪਣੇ।
ਲੈ, ਮੈਨੂੰ ਕਹਿੰਦੀ ਬੈਗ ਤੇ ਫੜ ਮੇਰਾ, ਆਰਡਰ ਤੇ ਐ ਮਾਰਨ ਡਈ ਜਿੱਦਾਂ ਅਫਸਰ ਲੱਗੀ ਹੁੰਦੀ ਮੇਰੇ ਤੇ। ਕੋਈ ਨਹੀਂ, ਜਿੱਦਾਂ ਉੱਥੇ ਉਹਨੂੰ ਕੱਸ ਕੇ ਰੱਖਿਆ ਨਾ, ਇੱਥੇ ਇਹਨੂੰ ਵੀ ਇਦਾਂ ਹੀ ਕੱਸ ਕੇ ਰੱਖਣਾ ਪੈਣਾ। ਕਰੂੰਗੀ ਇਹਨੂੰ ਸਿੱਧਿਆਂ, ਕਰਦੀ ਕੋਈ ਨਾ ਕੋਈ ਇਹਦਾ ਹੱਲ।
ਲੈ, ਮੈਂ ਕਦੋਂ ਦੀ ਅੰਦਰ ਆ ਕੇ ਬੈਠੀ ਆ, ਇਹ ਗੇਟ ਤੇ ਪਤਾ ਨਹੀਂ ਕੀ ਫੁੰਮਣੀਆਂ ਪਾਈ ਜਾਂਦੀ ਆ। ਭਾਬੀ, ਭਾਬੀ ਕਿੱਥੇ ਰਹਿ ਗਈ? ਆ ਜਾ ਹੁਣ।
ਹਾਂਜੀ ਹਾਂਜੀ ਦੀਦੀ, ਆ ਗਈ ਬਸ ਹਵੇ। ਹਾਂਜੀ।
ਕਿੱਥੇ ਰਹਿ ਗਏ ਸੀ?
ਦੀਦੀ, ਹੁਣ ਬੈਗ ਰੱਖਣ ਡਈ ਨਾਲ ਦੇ ਕਮਰੇ 'ਚ।
ਬੈਗ ਨਾਲ ਦੇ ਕਮਰੇ 'ਚ?
ਹਾਂਜੀ ਦੀਦੀ, ਮੈਂ ਕਿਹਾ ਤੁਸੀਂ ਉੱਧਰ ਹੀ ਸੌਣਾ, ਮੈਂ ਉੱਧਰ ਹੀ ਰੱਖਤਾ ਫਿਰ ਸਮਾਨ ਤੁਹਾਡਾ।
ਨਹੀਂ ਭਾਬੀ ਜੀ, ਮੇਰਾ ਬੈਗ ਇੱਥੇ ਲਿਆ ਕੇ ਰੱਖੋ, ਮੈਂ ਇਸੇ ਕਮਰੇ 'ਚ ਸੌਣਾ।
ਦੀਦੀ, ਇਹ ਕਮਰੇ 'ਚ ਤੇ ਅਸੀਂ ਸੌਂਦੇ ਹੁਣ।
ਤੁਸੀਂ ਕਮਰਾ ਨਾ ਲਵਾਇਆ, ਮੇਰਾ ਬੈਗ ਇੱਥੇ ਲਿਆ ਕੇ ਰੱਖੋ, ਮੈਂ ਇੱਥੇ ਹੀ ਸੌਂਦੀ ਆ, ਮੈਨੂੰ ਇੱਥੇ ਨੀਂਦ ਆਉਂਦੀ ਹੈ।
ਦੀਦੀ ਕੋਈ ਨਹੀਂ, ਬਾਅਦ 'ਚ ਰੱਖ ਦਿੰਨੀ ਆ।
ਬਾਅਦ 'ਚ? ਭਾਬੀ ਬਾਅਦ 'ਚ ਨਹੀਂ, ਹੁਣੇ ਲਿਆ ਕੇ ਰੱਖ ਮੇਰਾ ਬੈਗ।
ਠੀਕ ਆ ਦੀਦੀ, ਲੈ ਆਉਂਦੀ ਹਾਂ।
ਆ ਲਓ ਦੀਦੀ।
ਓਹੋ ਭਾਬੀ, ਹੁਣ ਇਹਨੂੰ ਮੇਰੇ ਸਿਰ ਤੇ ਲਿਆ ਕੇ ਰੱਖਤਾ। ਇਹਨੂੰ ਉਹ ਉੱਥੇ ਅਲਮਾਰੀ 'ਚ ਰੱਖੋ।
ਠੀਕ ਹੈ ਦੀਦੀ।
ਸਮਝ ਨਹੀਂ ਲੱਗਦੀ, ਕਹਿ ਕਹਿ ਕੇ ਕੰਮ ਕਰਾਉਣਾ ਪੈਂਦਾ।
ਦੀਦੀ, ਹੋਰ ਸਭ ਠੀਕ ਹੈ?
ਹੋਰ ਤੇ ਸਭ ਠੀਕ ਹੈ ਭਾਬੀ। ਪਹਿਲਾਂ ਮੈਨੂੰ ਇੱਕ ਗੱਲ ਦੱਸ, ਜਦੋਂ ਕੋਈ ਬਾਹਰੋਂ ਆਵੇ ਉਹਨੂੰ ਪਾਣੀ ਨਹੀਂ ਪੁੱਛੀਦਾ?
ਉਹ ਸੌਰੀ ਦੀਦੀ, ਮੈਂ ਲੈ ਕੇ ਆਉਂਦੀ ਹਾਂ।
ਆਪਣੇ ਆਪ ਨਹੀਂ ਇਹਨੂੰ ਪਤਾ ਲੱਗਦਾ, ਨਿੱਕੀ ਨਿੱਕੀ ਗੱਲ ਇਹਨੂੰ ਦੱਸਣੀ ਪੈਂਦੀ ਹੈ ਤੇ ਫੇਰ ਇਹ ਕਰਦੀ ਹੈ। ਜਦੋਂ ਵੇਖਣ ਗਏ ਸੀ ਉਦੋਂ ਆਂਦਾ ਕੁੜੀ ਬੜੀ ਸਿਆਣੀ ਹੈ। ਇਹਨਾਂ ਤੇ ਕੁੜੀ ਨੂੰ ਪਤਾ ਨਹੀਂ ਵੀ ਜਦੋਂ ਕੋਈ ਬਾਹਰੋਂ ਆਏ ਤਾਂ ਉਹਨੂੰ ਪਾਣੀ ਪੁੱਛੀਦਾ।
ਹੱਦ ਹੀ ਹੋ ਗਈ ਇਹਦੇ ਵਾਲੀ ਵੀ, ਇਹ ਤੇ ਮੇਰੇ ਤੋਂ ਵੀ ਸਿਰਾ ਨਿਕਲੀ ਆ। ਕੋਈ ਨਹੀਂ, ਫੜ ਫੜਾ ਲੈਂਦੇ ਮੈਨੂੰ, ਮੇਰੇ ਖੰਭ ਕੱਟਣੇ ਹੁੰਦੇ। ਮੈਂ ਸੋਚਿਆ ਸੀ ਇਹਨੂੰ ਅੱਠ ਨੌ ਦਿਨ ਰੱਖੂੰਗੀ, ਇਹਦੇ ਲੱਛਣ ਮੈਨੂੰ ਲੱਗਦਾ ਇੱਕ ਦਿਨ ਵੀ ਨਹੀਂ ਰਹਿਣ ਦੇ। ਇੱਕ ਦਿਨ ਦੇ ਵਿੱਚ ਮੈਨੂੰ ਵੇਖੀ ਕਿੱਦਾਂ ਘਰੋਂ ਕੱਢਦੀ, ਕਿੱਦਾਂ ਇਹਦਾ ਗਲਾ ਸੁੱਕਣ ਡਿਆ। ਪਾਣੀ ਲੈ ਕੇ ਆ, ਪਾਣੀ ਲਿਆਣੀ ਤਾਂ ਹੁੰਦਾ ਨਹੀਂ ਪਤਾ। ਸਿਰ 'ਚ ਪਾਵਾਂ ਜਾ ਕੇ ਜਿਹੜਾ ਇਹਨੂੰ ਤੇਹ ਲੱਗੀ ਹੈ। ਆ ਲਓ ਦੀਦੀ ਪਾਣੀ।
ਭਾਬੀ, ਪਾਣੀ ਰਸੋਈ ਚੋਂ ਲੈਣ ਗਏ ਸੀ ਕਿ ਖੂਹ ਚੋਂ ਕੱਢਣ ਗਏ ਸੀ?
ਕਿਉਂ ਦੀਦੀ, ਕੀ ਹੋਇਆ?
ਇੰਨਾ ਟਾਈਮ ਲਾਤਾ, ਹਾਂ ਤੇ ਰਸੋਈ ਆ ਨਾਲ ਹੀ।
ਦੀਦੀ, ਹੁਣੇ ਤੇ ਗਈ ਸੀ।
ਆਏ ਹਾਏ ਵੇ ਰੱਬਾ, ਭਾਬੀ ਹੁਣ ਸੱਚੀ ਪਾਣੀ ਲੈ ਆਈ ਆ? ਤੈਨੂੰ ਪਤਾ ਜਦੋਂ ਕੋਈ ਬਾਹਰੋਂ ਆਵੇ ਤਾਂ ਉਹਨੂੰ ਕੋਲਡ ਡਰਿੰਕ ਦੇਈਦੀ ਆ। ਲਿਆ ਕੇ ਪਾਣੀ ਮੇਰੇ ਮੱਥੇ ਮਾਰਿਆ ਵਾ।
ਦੀਦੀ, ਆਪੇ ਤਾਂ ਤੁਸੀਂ ਕਹਿੰਦੇ ਸੀ ਮੈਂ ਘਰ ਦੀ ਕੁੜੀ ਆ, ਮੇਰੀ ਕੋਈ ਟੈਨਸ਼ਨ ਨਹੀਂ ਲੈਣੀ, ਤੇ ਤਾਂ ਕਰਕੇ ਮੈਂ ਪਾਣੀ ਲੈ ਆਈ ਤੁਹਾਡੇ ਵਾਸਤੇ।
ਲੈ ਭਾਬੀ, ਮੈਂ ਤੇ ਜੇ ਅੱਜ ਹੀ ਆਈ ਆ ਤੇ ਤੂੰ ਐ ਕਰਨ ਡਈ ਜਿੱਦਾਂ ਮੈਂ ਹੁਣੇ ਹੀ ਮੁੜ ਜਾ।
ਨਹੀਂ ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ।
ਲੈ ਭਾਬੀ, ਮੈਂ ਤੇ ਹੱਸਣ ਡਈ ਆ, ਜਾ ਜਾ ਕੇ ਠੰਡਾ ਠੁੰਡਾ ਪਾ ਕੇ ਲਿਆ।
ਦੀਦੀ, ਮੈਂ ਕਿਹਾ ਮੌਸਮ ਚੇਂਜ ਹੋ ਗਿਆ ਨਾ, ਮੈਂ ਤਾਂ ਹੀ ਨਹੀਂ ਲਿਆਂਦੀ ਕੋਲਡ ਡਰਿੰਕ।
ਲੈ ਦੱਸ ਭਾਬੀ, ਮੈਂ ਕਿਹੜਾ ਨਿਆਣੀ ਆ ਜਿਹੜਾ ਕੋਲਡ ਡਰਿੰਕ ਪੀ ਕੇ ਤੇ ਮੇਰਾ ਗਲਾ ਫੜਿਆ ਜਾਊਗਾ ਜਾਂ ਮੈਨੂੰ ਖੰਘ ਲੱਗ ਜਾਊਗੀ। ਜਾ ਲਿਆ ਜਾ ਕੇ ਕੋਲਡ ਡਰਿੰਕ।
ਦੀਦੀ, ਲੈ ਕੇ ਆਉਂਦੇ ਹੁਣ।
ਗੱਲ ਸੁਣ ਭਾਬੀ, ਹੁਣ ਕੱਲੀ ਕੋਲਡ ਡਰਿੰਕ ਨਾ ਲੈ ਕੇ ਆਈ, ਉੱਤੇ ਦਰਾਜ ਦੇ ਡੱਬੇ ਦੇ ਵਿੱਚ ਡਰਾਈ ਫਰੂਟ ਪਿਆ, ਉਹ ਵੀ ਲੈ ਕੇ ਆਈ ਨਾਲ।
ਹੱਦ ਹੀ ਹੋ ਗਈ ਇਹਦੀ ਵੀ। ਨਾਲ ਕੋਲਡ ਡਰਿੰਕ ਲੈ ਆਵੀਂ, ਨਾਲ ਡਰਾਈ ਫਰੂਟ ਲੈ ਆਵੀਂ। ਡਰਾਈ ਫਰੂਟ ਤੇ ਐਂ ਕਹਿਣ ਦੀ ਨਾ ਜਿੱਦਾਂ ਆਪ ਖਰੀਦ ਕੇ ਦੇ ਕੇ ਗਈ ਹੁੰਦੀ ਆ। ਆਵੇ ਪੈ ਡੰਮ ਕੇ ਆਉਣੀ ਮੱਥਾ ਇਹਦਾ।
ਰਾਜ,
ਹਾਂਜੀ ਡੈਡੀ ਜੀ।
ਰਾਜ ਪੁੱਤ ਕਿੱਥੇ ਗਈ ਹੈ?
ਹਾਂਜੀ ਡੈਡੀ ਜੀ। ਆਵੇ ਡੈਡੀ ਜੀ ਰਸੋਈ।
ਆ ਗਈ ਅਮਨ?
ਹਾਂਜੀ, ਆ ਗਏ ਦੀਦੀ।
ਆ ਸਮੋਸੇ ਲੈ ਲਾ ਤੇ ਚਾਹ ਬਣਾ ਕੇ ਵਧੀਆ ਜੀ ਬਣਾ ਕੇ ਤੇ ਪਿਆ ਮੈਨੂੰ।
ਡੈਡੀ ਜੀ, ਸਵੇਰੇ ਸਮਾਨ ਤੇ ਦੇ ਗਏ ਸੀ ਚਾਹ ਨਾਲ।
ਮੈਂ ਰਸਤੇ 'ਚ ਆਉਂਦਾ ਆਉਂਦਾ ਗਰਮ ਗਰਮ ਨਿਕਲਣ ਡਿਆ ਸੀ, ਮੈਂ ਲੈ ਕੇ ਆ।
ਠੀਕ ਹੈ, ਪਾ ਲੈਂਦੀ ਹਾਂ।
ਆ ਗਿਆ ਮੇਰਾ ਪੁੱਤ?
ਹਾਂਜੀ ਡੈਡੀ ਜੀ, ਸਤਿ ਸ਼੍ਰੀ ਅਕਾਲ ਡੈਡੀ ਜੀ।
ਆ ਗਿਆ ਦਾ ਪੇਠਾ, ਕੀ ਹਾਲ ਚਾਲ ਹੈ?
ਵਧੀਆ, ਤੁਸੀਂ ਸੁਣਾਓ?
ਠੀਕ ਹੈ, ਸਭ ਵਧੀਆ।
ਇਹ ਚਾਹੀਦਾ ਵਾ, ਬਹਿ ਜਾਓ।
ਪੁੱਤ ਪ੍ਰਾਹੁਣਾ ਕਿੱਥੇ ਹੈ, ਇਕੱਲੀ ਨਹੀਂ?
ਹਾਂਜੀ ਡੈਡੀ ਜੀ, ਉਹਨਾਂ ਨੂੰ ਕੰਮ ਸੀ, ਉਹ ਆਂਦੇ ਤੂੰ ਜਾ, ਮੈਂ ਸ਼ਾਮਾਂ ਨੂੰ ਆ ਜਾਊਂਗਾ।
ਅੱਛਾ, ਕੰਮ ਤੇ ਗਏ।
ਹਾਂਜੀ, ਕੰਮ ਤੋਂ ਸਿੱਧਾ ਇੱਥੇ ਆ ਜਾਣਾ ਉਹਨਾਂ ਨੇ।
ਠੀਕ ਹੈ।
ਹੋਰ ਤੁਸੀਂ ਸੁਣਾਓ?
ਠੀਕ ਠਾਕ, ਵਧੀਆ।
ਤੇ ਵੀਰਾ ਕਿੱਥੇ ਆ?
ਵੀਰਾ ਅੱਠ ਸਵਾ ਅੱਠ ਵਜੇ ਡਿਊਟੀ ਤੋਂ ਆਉਣਾ ਉਹਨੇ, ਕੰਮ ਤੇ ਗਿਆ।
ਅੱਛਾ, ਠੀਕ ਆ।
ਹਾਂਜੀ।
ਹੋਰ ਡੈਡੀ ਜੀ, ਭਾਬੀ ਦਾ ਹਿਸਾਬ ਕਿਤਾਬ ਵਧੀਆ ਵਾ? ਵਧੀਆ ਘਰ ਸਾਂਭਦੀ ਆ?
ਹਾਂ, ਠੀਕ ਠਾਕ ਹੈ, ਸਿਆਣੀ ਹੈ, ਵਧੀਆ ਘਰ ਸਾਂਭ ਲਿਆ ਨੇ ਆਣ ਕੇ।
ਠੀਕ ਆ।
ਹਾਂਜੀ, ਬਾਕੀ ਸਮਾਨ ਦਾ ਉਹਨੂੰ ਪਤਾ ਨਹੀਂ ਆ, ਤੂੰ ਆਈ ਆ ਤੇ ਉਹਨੂੰ ਸਾਰੀਆਂ ਚੀਜ਼ਾਂ ਦੱਸ ਦੀ ਨਾ, ਕਿੱਥੇ ਕੀ ਪਿਆ ਕਿੱਥੇ ਨਹੀਂ ਪਿਆ, ਹਰ ਇੱਕ ਚੀਜ਼ ਸਮਝਾ ਕੇ ਤੇ ਫੇਰ ਜਾਈਂ।
ਕੋਈ ਨਹੀਂ ਡੈਡੀ ਜੀ, ਤੁਸੀਂ ਟੈਨਸ਼ਨ ਨਾ ਲਓ। ਹੁਣ ਮੈਂ ਇੱਥੇ ਆਈ ਆ, ਚਾਰ ਦਿਨ ਰਹੂੰਗੀ, ਨਾਲੇ ਉਹਦਾ ਸੁਭਾਅ ਵੇਖੂੰਗੀ ਤੇ ਨਾਲੇ ਉਹਨੂੰ ਸਾਰੀਆਂ ਚੀਜ਼ਾਂ ਦੱਸ ਕੇ ਜਾਊਂਗੀ।
ਠੀਕ ਹੈ, ਚੰਗੀ ਤਰ੍ਹਾਂ ਸਮਝਾ ਦੀ ਨਾ ਉਹਨੂੰ।
ਹਾਂਜੀ, ਨਵੀਂ ਹਾਂਜੀ, ਨਵੀਆਂ ਨਵੀਆਂ ਤੇ ਸਾਰੀਆਂ ਘਰ ਸਾਂਭ ਲੈਂਦੀਆਂ, ਹੁਣ ਅੱਗੇ ਵੇਖੋ ਕੀ ਬਣਦਾ।
ਠੀਕ ਹੈ। ਰਾਜ, ਰਾਜ ਪੁੱਤ ਚਾਹ ਨਹੀਂ ਲੈ ਕੇ ਆਈ?
ਮੈਂ ਡੈਡੀ ਜੀ ਕੁਰਸੀ ਲੈ ਕੇ ਆਉਣੀ ਸੀ ਉੱਥੇ।
ਲੈ ਆਓ।
ਇੱਥੇ ਆ ਜਾਓ ਡੈਡੀ।
ਡੈਡੀ ਜੀ, ਸਮੋਸੇ ਤੁਸੀਂ ਲੈ ਕੇ ਆਏ ਜੀ?
ਆਹੋ, ਸਮੋਸੇ ਮੈਂ ਲੈ ਕੇ ਆਇਆ, ਆਉਂਦਾ ਆਉਂਦਾ ਲੈ ਕੇ ਆ ਗਿਆ। ਮੈਂ ਗਰਮ ਗਰਮ ਨਿਕਲਣ ਡਿਆ ਤੇ ਸਮੋਸੇ ਲਈ ਆਵਾਂ।
ਆਹੋ, ਠੰਡ ਵੀ ਬੜੀ ਹੈ ਨਾ। ਭਾਬੀ, ਕੀ ਬਣਾਉਣ ਲੱਗੇ ਜੇ?
ਦੀਦੀ, ਆਲੂ ਗੋਭੀ ਬਣਾਉਣ ਲੱਗੀ ਸੀ।
ਆਏ ਹਾਏ, ਗੋਭੀ ਨਾ ਬਣਾਇਓ, ਮੈਂ ਨਹੀਂ ਖਾਣੀ ਖੂਣੀ।
ਦੀਦੀ, ਕਿਉਂ ਗੋਭੀ ਕਿਉਂ ਨਹੀਂ ਖਾਣੀ? ਐਡੀ ਸਵਾਦ ਸਬਜ਼ੀ ਬਣਦੀ ਗੋਭੀ ਦੀ।
ਅੱਜ ਤੇ ਜੇ ਮੈਂ ਆਈ ਆ ਤੇ ਆਉਂਦੇ ਮੈਨੂੰ ਆ ਗੋਭੀ ਖਵਾਉਣੀ ਆ? ਕੋਈ ਪਨੀਰ ਪਨੂਰ ਬਣਾਓ, ਕੋਈ ਸਵਾਦ ਜੀ ਸਬਜ਼ੀ ਬਣਾਓ।
ਦੀਦੀ, ਕੋਈ ਨਹੀਂ, ਤੁਸੀਂ ਰਹਿਣਾ ਹੀ ਆ ਅਜੇ। ਕੱਲ ਪਨੀਰ ਬਣਾ ਲਾਂਗੇ, ਪਰਸੋਂ ਬਣਾ ਲਾਂਗੇ, ਇੱਥੇ ਜੇ ਅਜੇ।
ਚੱਲ ਠੀਕ ਹੈ ਭਾਬੀ, ਫਿਰ ਵਧੀਆ ਜੀ ਬਣਾਈ ਸਵਾਦ ਜੀ।
ਦੀਦੀ, ਡੈਡੀ ਮੈਨੂੰ ਸਵੇਰੇ ਦੱਸਣ ਡਏ ਸੀ, ਕਹਿੰਦੇ ਸੀ ਦੀਦੀ ਗੋਭੀ ਬਹੁਤ ਸਵਾਦ ਬਣਾਉਂਦੇ ਆ, ਤੇ ਮੈਂ ਸੋਚਣ ਡਈ ਸੀ ਅੱਜ ਗੋਭੀ ਤੁਸੀਂ ਬਣਾ ਦਿਓ।
ਮੈਂ ਇੱਥੇ ਤੁਹਾਡੇ ਕੰਮ ਕਰਨ ਨਹੀਂ ਆਈ, ਆਪੇ ਬਣਾਓ। ਮੈਂ ਇੱਥੇ ਚਾਰ ਦਿਨ ਬਹਿ ਕੇ ਖਾਣ ਆਈ ਆ। ਆਹ ਗੋਭੀ ਬਣਾ ਕੇ ਦਿਓ ਤੁਹਾਨੂੰ।
ਆ ਹਾਏ, ਉੱਤੋਂ ਸੂਰਜ ਚੜ੍ਹ ਆਇਆ ਤੇ ਅਜੇ ਤੱਕ ਸੁੱਤੀ ਆ। ਇਹਨੇ ਕਰ ਲਿਆ ਘਰ ਦਾ ਕੰਮ। ਉਦੋਂ ਆਂਦੇ ਸੀ ਕੁੜੀ ਬੜੀ ਸਿਆਣੀ ਆ। ਭਾਬੀ, ਭਾਬੀ,
ਕੀ ਸਵੇਰੇ ਸਵੇਰੇ ਠਾਈ ਜਾਂਦੇ ਜੇ? ਕੀ ਕੰਮ ਹੈ? ਕੀ ਚਾਹੀਦਾ? ਤੰਗ ਕਰਨ ਡਿਆ ਸਵੇਰੇ ਸਵੇਰੇ, ਸੌਣ ਵੀ ਨਹੀਂ ਦਿੰਦੇ।
ਭਾਬੀ, ਮੈਂ ਵਾਂ ਅਮਨ।
ਹਾਂਜੀ ਦੀਦੀ, ਕੀ ਹੋਇਆ? ਤੁਸੀਂ ਇਸ ਟਾਈਮ ਇੱਥੇ?
ਹਾਂ ਭਾਬੀ, ਮੈਂ ਤਾਂ ਸਵੇਰੇ ਸਵਖਤੇ ਉੱਠ ਜਾਂਦੀ ਆ, ਤੇ ਤੁਸੀਂ ਐ ਵੇਲੇ ਉੱਠਦੇ ਜੇ? ਨਾਲੇ ਅੱਜ ਜਿੱਦਾਂ ਬੋਲਣ ਡਏ, ਮੇਰੇ ਵੀਰ ਨਾਲ ਵੀ ਏਦਾਂ ਹੀ ਬੋਲਦੇ ਜੇ।
ਨਹੀਂ ਨਹੀਂ ਦੀਦੀ, ਇਦਾਂ ਦੀ ਨਹੀਂ ਕੋਈ ਗੱਲ ਵੀ। ਉਹ ਤਾਂ ਮੈਨੂੰ ਸੁੱਤੇ ਪਿਆ ਪਤਾ ਨਹੀਂ ਲੱਗਾ ਮੈਂ ਕੀ ਬੋਲਣ ਡਈ ਆ। ਮੈਂ ਥੋੜੀ ਉਹਨਾਂ ਨੂੰ ਇਦਾਂ ਬੋਲਦੀ ਹਾਂ।
ਨਾਲੇ ਆਹ ਕਿਹੜਾ ਟਾਈਮ ਹੁੰਦਾ ਉੱਠਣ ਦਾ?
ਨਹੀਂ ਦੀਦੀ, ਮੈਂ ਰੋਜ਼ ਸਵਖਤੇ ਹੀ ਉੱਠਦੀ ਹਾਂ, ਅੱਜ ਹੀ ਥੋੜਾ ਲੇਟ ਹੋ ਗਈ ਹਾਂ।
ਭਾਬੀ, ਸਵਖਤੇ ਉੱਠ ਕੇ ਕੰਮ ਕਰ ਲਿਆ ਕਰ। ਤੂੰ ਤਾਂ ਡੈਡੀ ਨੂੰ ਦਿੰਦੀ ਹੋਏਂਗੀ ਅੱਠ ਵਜੇ ਚਾਹ, ਤੇ ਡੈਡੀ ਤੇ ਸਵੇਰੇ ਸਵਖਤੇ ਉੱਠ ਜਾਂਦੇ ਆ।
ਨਹੀਂ ਨਹੀਂ ਦੀਦੀ, ਮੈਂ ਤਾਂ ਤੜਕੇ ਡੈਡੀ ਨੂੰ ਚਾਹ ਦੇ ਦਿੰਨੀ ਆ। ਤੁਹਾਨੂੰ ਦੱਸਣ ਡਈ, ਰਾਤੀ ਨਾ ਥੱਕ ਗਈ ਸੀ ਥੋੜਾ ਜਿਹਾ, ਤੇ ਤਾਂ ਕਰਕੇ ਮੈਨੂੰ ਜਾਗ ਹੀ ਨਹੀਂ ਆਈ ਸਵੇਰੇ। ਕੰਮ ਜ਼ਿਆਦਾ ਸੀ ਨਾ ਰਾਤੀ।
ਕਿੰਨਾ ਕੁ ਕੰਮ ਤੁਹਾਡਾ ਵੱਧ ਗਿਆ ਵਾ ਮੇਰੇ ਆਉਣ ਨਾਲ, ਜਿਹੜਾ ਕੰਮ ਕਰਕੇ ਤੁਸੀਂ ਥੱਕ ਗਏ ਸੀ। ਚਾਰ ਰੋਟੀਆਂ ਮੇਰੀਆਂ ਵੱਧ ਲਾਉਣ ਨਾਲ ਥੱਕ ਗਏ ਸੀ ਰਾਤੀ ਤੁਸੀਂ?
ਨਹੀਂ ਨਹੀਂ ਦੀਦੀ, ਇਦਾਂ ਦੀ ਨਹੀਂ ਕੋਈ ਵੀ ਗੱਲ।
ਹੁਣ ਨਾ ਉੱਠ ਕੇ ਤੇ ਘਰ ਦੇ ਕੰਮ ਧੰਦੇ ਕਰ ਲਓ ਸਾਰੇ। ਡੈਡੀ ਉਹਨਾਂ ਨੂੰ ਮੈਂ ਤੋਰਤਾ, ਚਾਹ ਬਣਾ ਕੇ ਪਿਆ ਦੇ। ਸੂਰਜ ਕਿੱਥੇ ਚੜ੍ਹ ਆਇਆ ਤੇ ਜੇ ਸਾਰੇ ਘਰ ਦੇ ਕੰਮ ਪਏ, ਉੱਥੇ ਕੱਪੜਿਆਂ ਦਾ ਢੇਰ ਲੱਗਾ ਪਿਆ ਵਾ। ਝਾੜੂ ਪੋਚਾ ਲਾਉਣ ਵਾਲਾ ਜੇ ਕੋਈ ਹੁਣੇ ਆ ਜਾਏ ਤੇ ਕੀ ਕਵੇ?
ਕੋਈ ਨਹੀਂ, ਆ ਜਾਂਦੀ। ਸਵੇਰੇ ਸਵੇਰੇ ਮੇਰੇ ਸਿਰ ਤੇ ਆਣ ਕੇ ਨੱਚਣ ਡੈ ਪਈ ਹੈ। ਮੈਂ ਹੀ ਕਰਨਾ ਵਾ, ਹੋਰ ਇਹਨੇ ਕਰਨਾ।
ਹਾਂ ਪੁੱਤ, ਹੋ ਗਿਆ ਤਿਆਰ?
ਹਾਂਜੀ ਮੰਮੀ, ਹੋ ਗਿਆ, ਚੱਲਿਆ ਮੈਂ।
ਚੱਲ ਬਹਿ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋ ਗਿਆ?
ਉਹ ਹੋਇਆ ਤੇ ਕੁਛ ਨਹੀਂ ਆ, ਮੈਂ ਗੱਲ ਇਹ ਕਰਨੀ ਸੀ ਵੀ ਜਦੋਂ ਦੀ ਆਪਾਂ ਰਾਜ ਵਿਆਹੀ ਨੂੰ ਤੇ ਮੇਰਾ ਤਾਂ ਜੀ ਜਿਹਾ ਨੀ ਲੱਗਣ ਡਿਆ, ਮੈਨੂੰ ਤਾਂ ਘਰ ਖਾਲੀ ਖਾਲੀ ਜਿਹਾ ਲੱਗਣ ਡਿਆ, ਤੇ ਮੇਰਾ ਜੀ ਕਰਨ ਡਿਆ ਉਹਨੂੰ ਮਿਲਣਾ ਹੀ ਇੱਕ ਵਾਰ।
ਮਿਲ ਆਉਂਦੇ ਮੰਮੀ, ਫਿਰ ਇਹਦੇ 'ਚ ਕਿਹੜੀ ਪੁੱਛਣ ਵਾਲੀ ਗੱਲ ਹੈ, ਨਾਲੇ ਲੋਹੜੀ ਆਉਣ ਡਈ ਆ ਤੇ ਉਹਨਾਂ ਨੂੰ ਪੁੱਛ ਲੈਂਦੇ ਹਾਂ ਭਾਜੀ ਨੂੰ ਫੋਨ ਕਰਕੇ ਕਿ ਕਿੱਦਣ ਉਹਨਾਂ ਦਾ ਘਰ ਟਾਈਮ ਹੈ ਤੇ ਆਪਾਂ ਜਾ ਆਉਂਦੇ ਹਾਂ, ਨਾਲੇ ਲੋਹੜੀ ਦੇ ਆਵਾਂਗੇ ਤੇ ਨਾਲੇ ਜਾ ਕੇ ਮਿਲ ਆਵਾਂਗੇ ਕੁੜੀ ਨੂੰ।
ਹਾਂ, ਚੱਲ ਕਰ ਲੈ ਏਦਾਂ ਹੀ।
ਚਲ ਠੀਕ ਹੈ, ਨਹੀਂ ਮੈਂ ਲਾਉਣਾ ਫੋਨ।
ਕੋਈ ਨਹੀਂ, ਲਾ ਲਓ ਤੁਸੀਂ ਫੋਨ। ਕੋਈ ਨਹੀਂ ਮੰਮੀ, ਮੇਰੇ ਪੇਕਿਆਂ ਨੇ ਵੀ ਲੇਟ ਹੀ ਆਉਣਾ, ਮੇਰੇ ਭਰਾ ਨੇ ਵੀ ਲੇਟ ਹੀ ਆਉਣਾ ਵਾ, ਤੇ ਕੋਈ ਨਹੀਂ ਕਰ ਦਿੰਦੇ ਫੋਨ ਤੇ ਆਪਾਂ ਚੱਲ ਜਾਂਦੇ ਦੀਦੀ ਕੋ, ਨਾਲੇ ਦੀਦੀ ਨੂੰ ਲੋਹੜੀ ਦੇ ਆਉਣੇ, ਨਾਲੇ ਮੇਰਾ ਵੀ ਜੀ ਕਰਨ ਡਿਆ ਦੀਦੀ ਨੂੰ ਮਿਲਣ ਨੂੰ, ਆਪਾਂ ਮਿਲ ਆਉਂਦੇ, ਸਾਰੇ
ਹੂੰ ਹੂੰ।
ਆਹੋ ਚ ਚੱਲ ਪੁੱਛ ਲਓ ਕਿੱਦਣ ਉਹਦਾ ਟਾਈਮ ਹੈ ਤੇ ਫਿਰ ਉਦਣ ਚੱਲ ਜਾਂਦੇ।
ਜਾਣੇ ਚੱਲ ਜਾਂਦੇ ਆ। ਕੋਈ ਨਹੀਂ, ਲਾ ਲਓ ਫੋਨ ਤੁਸੀਂ।
ਕੱਪੜੇ ਹੀ ਰਹਿ ਗਏ ਸੁੱਕਣੇ ਪਾਉਣ ਵਾਲੇ। ਕਿਹਦਾ ਫੋਨ ਆ ਗਿਆ ਵਾ? ਹੈਂ, ਵੀਰੇ ਦਾ ਫੋਨ ਆਇਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ, ਹੋਰ ਘਰ ਪਰਿਵਾਰ ਸਾਰੇ ਠੀਕ ਹੈ?
ਹਾਂ।
ਹਾਂ ਠੀਕ ਆ ਨਾ, ਮੰਮੀ ਨੇ ਗੱਲ ਕਰਨੀ ਸੀ ਤੇਰੇ ਨਾਲ, ਕਰੀ ਮਾੜੀ ਜਿਹੀ ਗੱਲ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਆ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਵਧੀਆ, ਹੋਰ ਸਭ ਠੀਕ ਠਾਕ ਆ?
ਹਾਂਜੀ ਮੰਮੀ, ਠੀਕ ਆ ਸਾਰੇ।
ਤੇ ਕੀ ਬਣਨ ਡਿਆ?
ਕੁਛ ਨਹੀਂ ਬਣਨਾ ਕੀ, ਕੰਮ ਕਰਨ ਡਈ ਸੀ, ਕੱਪੜੇ ਸੁੱਕਣੇ ਪਾਉਣ ਡਈ ਸੀ ਕੋਠੇ ਤੇ।
ਅੱਛਾ।
ਹਾਂਜੀ।
ਇਹ ਵੇਲੇ ਕੱਪੜੇ ਸੁੱਕਣੇ ਪਾਉਣ ਡਈ?
ਆ ਮੰਮੀ, ਅੱਜ ਥੋੜਾ ਜਿਹਾ ਲੇਟ ਹੋ ਗਈ, ਮੈਨੂੰ ਜਾਗ ਨਹੀਂ ਆਈ, ਉਹ ਨਾ ਮੇਰੇ ਨਨਾਣ ਨਹੀਂ ਆਈ ਤੇ ਕੰਮ ਕਾਰ ਕਿੰਨਾ ਕਰਨਾ ਪੈਂਦਾ ਤੇ ਮੈਂ ਲੇਟ ਹੀ ਉੱਠੀ ਸਵੇਰੇ।
ਅੱਛਾ।
ਅੱਛਾ। ਤੇ ਮੈਂ ਮੈਂ ਗੱਲ ਕਰਨੀ ਸੀ, ਪ੍ਰਾਹੁਣਾ ਪ੍ਰਾਹੁਣਾ ਕਿੱਦਣ ਘਰ ਹੁੰਦਾ ਵਾ? ਅਸੀਂ ਕਹਿਣ ਡਏ ਆਉਣਾ ਤੇਰੇ ਕੋਲ।
ਮੰਮੀ, ਅਜੇ ਨਾ ਆਇਓ ਮੇਰੇ ਕੋਲ।
ਕਿਉਂ?
ਨਹੀਂ ਨਹੀਂ, ਅਜੇ ਮੇਰੀ ਨਨਾਣ ਆਈ ਆ, ਜਦੋਂ ਜਾਊਗੀ ਫੇਰ ਆਇਓ।
ਤੇ ਨਨਾਣ ਆਈ ਤੇ ਸੌ ਚੰਗਾ।
ਤੇ ਸਗੋਂ ਚੰਗਾ ਵਾ, ਤੇਰੀ ਨਨਾਣ ਨੂੰ ਮਿਲ ਲਾਂਗੇ ਤੇ ਨਾਲੇ ਉਹਨੂੰ ਪਤਾ ਲੱਗੂਗਾ ਵੀ ਆਏ ਭੈਣ ਭਰਾ।
ਨਹੀਂ ਨਹੀਂ ਮੰਮੀ, ਤੁਸੀਂ ਉਹਨੂੰ ਮਿਲ ਕੇ ਕੀ ਕਰਨਾ, ਉਹਦਾ ਨਹੀਂ ਸੁਭਾਅ ਚੰਗਾ ਹੈਗਾ।
ਸੁਭਾਅ ਕਿਉਂ ਨਹੀਂ ਚੰਗਾ?
ਮੰਮੀ, ਦੱਸੂਗੀ ਜਦੋਂ ਆਊਂਗੀ ਇੱਥੇ। ਉਹਨੇ ਤਾਂ ਮੇਰੇ ਨਾਲ ਤੇ ਕੰਮ ਕਰਕੇ ਰੱਖਿਆ ਉਹ ਜਿੱਦਣ ਦੀ ਆਈ।
ਅੱਛਾ।
ਹੋਰ।
ਚੱਲ ਬਾਊ, ਇਹ ਹੁੰਦਾ ਵਾ ਵੀ ਤੂੰ ਵੀ ਨਵੀਂ ਨਵੀਂ ਗਈ ਆ ਤੇ ਉਹ ਵੀ ਤੂੰ ਅਜੇ ਭੇਤ ਨੀ ਪਾਇਆ ਉਹਨਾਂ ਦੇ ਘਰ ਦਾ, ਉਹਨਾਂ ਤੇਰਾ ਨੀ ਪਾਇਆ, ਤੇ ਸਮਝਣ ਲੱਗਿਆ ਥੋੜਾ ਟਾਈਮ ਲੱਗਦਾ ਹੁੰਦਾ ਵਾ।
ਠੀਕ ਆ ਮੰਮੀ, ਤੁਸੀਂ ਮੈਨੂੰ ਕਹਿੰਦੇ ਰਹਿੰਦੇ ਜੇ ਹਰ ਵੇਲੇ।
ਨਹੀਂ, ਜਦੋਂ ਸਮਝ ਲੱਗੀ ਤੈਨੂੰ ਫਿਰ ਇਹੋ ਨਨਾਣ ਤੇਰੀ ਚੰਗੀ ਲੱਗਣੀ।
ਠੀਕ ਹੈ। ਸੋਚਿਆ ਤੇ ਮੈਂ ਵੀ ਇਹੋ ਹੀ ਕਿ ਚੱਲ ਦੋਵੇਂ ਭੈਣਾਂ ਬਣ ਕੇ ਰਵਾਂਗੀਆਂ, ਪਰ ਉਹ ਤੇ ਕਿਤੇ ਏਡੀ ਤਾਂ ਦੀ ਗੱਲ ਆ ਨਾ, ਮੇਰੇ ਨੱਕ ਵਿੱਚ ਦਮ ਹੀ ਕਰਤਾ ਪੂਰਾ ਉਹਨੇ। ਇੰਨਾ ਮੇਰੇ ਤੇ ਆਰਡਰ ਝਾੜਦੀ ਰਹਿੰਦੀ ਜਿੱਦਾਂ ਮੈਂ ਉੱਥੋਂ ਦੀ ਨੂੰਹ ਨਹੀਂ, ਕੰਮ ਵਾਲੀ ਹੁੰਨੀ ਆ। ਕਦੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ। ਜੇ ਮੈਂ ਕਰਨ ਵੀ ਲੱਗਦੀ ਆ ਕੋਈ ਕੰਮ ਤੇ ਕੋਈ ਨੋਕਾ ਟੋਕੀ ਕਰੀ ਜਾਂਦੀ ਰਹਿੰਦੀ ਵਿੱਚ ਵਿੱਚ ਆਣ ਕੇ।
ਜਦੋਂ ਉਹ ਕੋਈ ਗੱਲ ਕਰਦੀ ਆ ਨਾ, ਤੂੰ ਜਵਾਬ ਨਾ ਦਿਆ ਕਰ। ਆਪੇ ਜਦੋਂ ਨਾ ਜਵਾਬ ਦਿੱਤਾ ਤਾਂ ਉਹਨੂੰ ਆਪੇ ਪਤਾ ਲੱਗ ਜਾਣਾ ਵੀ ਮੈਨੂੰ ਕੋਈ ਜਵਾਬ ਨਹੀਂ ਮਿਲਦਾ, ਤੇ ਫਿਰ ਉਹਨੇ ਆਪੇ ਤੇਰੇ ਵਰਗੀ ਹੋ ਜਾਣਾ।
ਆਹ ਮੰਮੀ, ਇੱਥੇ ਤੁਸੀਂ ਤੁਸੀਂ ਕਹਿੰਦੇ ਸੀ ਭਾਬੀ ਨੂੰ ਕੋਈ ਜਵਾਬ ਨਾ ਦਿਆ ਕਰ, ਇੱਥੇ ਹੁਣ ਉਹਨੂੰ ਨਾ ਜਵਾਬ ਦਿਆ ਕਰ, ਤੁਸੀਂ ਮੈਨੂੰ ਸਮਝਾਉਂਦੇ ਰਹਿੰਦੇ ਜੇ।
ਚੱਲ ਕੋਈ ਨਹੀਂ, ਜਦੋਂ ਪ੍ਰਾਹੁਣਾ ਘਰ ਹੋਊਗਾ ਨਾ ਤੂੰ ਉਦੋਂ ਦੱਸ ਦੀ ਤੇ ਅਸੀਂ ਹੋ ਜਾਂਗੇ ਆਣ ਕੇ। ਚੰਗਾ, ਠੀਕ ਹੈ, ਠੀਕ।
ਆਹ ਤੇ ਚੰਗਾ ਹੀ ਹੋਇਆ ਨਾ, ਮੇਰੇ ਨਾਲ ਇੰਜ ਕਰਦੀ ਸੀ ਨਾ, ਹੁਣ ਪਤਾ ਲੱਗੂਗਾ ਜੇ ਇਹਦੇ ਨਾਲ ਹੀ ਇੰਜ ਹੋਣ ਦਿਆ ਵਾ। ਰੱਬ ਕਰਕੇ ਹੋਰ ਹੋਵੇ ਇਹਦੇ ਨਾਲ ਇੰਜ। ਮੈਨੂੰ ਇਹਨੇ ਇਦਾਂ ਰਵਾਇਆ ਸੀ ਨਾ ਇਹਨੇ, ਤੇ ਹੁਣ ਇਹਦੀ ਨਨਾਣ ਇਹਨੂੰ ਰਵਾਵੇ, ਚੰਗੀ ਤਰ੍ਹਾਂ ਰਵਾਵੇ, ਮੇਰਾ ਬਦਲਾ ਲਵੇ ਇਹਦੀ ਨਨਾਣ।